ਕਦੇ ਕਿਸੇ ਨੇ ਖਿਡੌਣਾ ਬੋਲਦਾ ਸੁਣਿਆ ਹੈ? ਨਹੀਂ ਨਾ? ਪਰ ਅੱਜ ਜੋ ਹੋਣ ਵਾਲਾ ਹੈ, ਉਹ ਸੁਣ ਕੇ ਤੁਹਾਡਾ ਦਿਮਾਗ ਵੀ ਖਿਡੌਣੇ ਵਾਂਗ ਹਿੱਲ ਜੂਗਾ। ਇੱਕ ਛੋਟੇ ਪਿੰਡ ਵਿੱਚ ਇੱਕ ਬੱਚਾ ਰਹਿੰਦਾ ਸੀ, ਮਿੰਟੂ। ਮਿੰਟੂ ਨੂੰ ਖਿਡੌਣਾ ਬਹੁਤ ਪਸੰਦ ਸਨ। ਉਹ ਹਰ ਹਫ਼ਤੇ ਨਵਾਂ ਖਿਡੌਣਾ ਲਿਆਉਂਦਾ। ਇੱਕ ਦਿਨ ਮੇਲੇ 'ਚ ਉਸਨੇ ਇੱਕ ਅਜੀਬ ਜਿਹਾ ਪੁਰਾਣਾ ਟੈਡੀ ਬੀਅਰ ਦੇਖਿਆ, ਪੂਰਾ ਮੱਟਿਆ, ਅੱਖਾਂ ਲਾਲ ਤੇ ਹੱਸਦਾ ਹੋਇਆ। ਦੁਕਾਨਦਾਰ ਬੁੱਢਾ ਬੰਦਾ ਕਹਿੰਦਾ ਹੈ, "ਪੁੱਤ, ਇਹ ਖਿਡੌਣਾ ਹਰ ਕਿਸੇ ਲਈ ਨਹੀਂ ਹੈ।" ਪਰ ਮਿੰਟੂ ਖਿਡੌਣਾ ਲੈ ਲੈਂਦਾ ਹੈ। ਰਾਤ ਨੂੰ ਜਦ ਮਿੰਟੂ ਸੌਂ ਰਿਹਾ ਸੀ, ਉਸਨੂੰ ਆਵਾਜ਼ ਸੁਣੀ, "ਮਿੰਟੂ, ਮਿੰਟੂ।" ਉਹ ਡਰ ਗਿਆ। ਉੱਠ ਕੇ ਵੇਖਦਾ, ਕਮਰੇ ਵਿੱਚ ਕੋਈ ਨਹੀਂ ਸੀ। ਪਰ ਟੈਡੀ ਬੀਅਰ ਦਾ ਮੂੰਹ ਪਹਿਲਾਂ ਨਾਲੋਂ ਜ਼ਿਆਦਾ ਖੁੱਲ੍ਹਿਆ ਹੋਇਆ ਲੱਗਦਾ ਸੀ। ਮਿੰਟੂ ਸੋਚਦਾ, ਹਵਾਵਾਂ ਚੱਲੀਆਂ ਹੋਣਗੀਆਂ। ਪਰ ਮਾਂ ਆਉਂਦੀ ਹੈ ਤਾਂ ਸਭ ਕੁਝ ਨਾਰਮਲ ਹੋ ਜਾਂਦਾ ਹੈ। ਮਾਂ ਕਹਿੰਦੀ, "ਪੁੱਤ, ਕਹਾਣੀਆਂ ਘੱਟ ਵੇਖਿਆ ਕਰ।" ਮਿੰਟੂ ਡਰਦਾ ਨਹੀਂ, ਪਰ ਹੈਰਾਨ ਜ਼ਰੂਰ ਹੁੰਦਾ ਹੈ। ਉਸਨੂੰ ਸਮਝ ਨਹੀਂ ਆਉਂਦੀ, ਖਿਡੌਣਾ ਆਪਣੇ ਆਪ ਕਿਵੇਂ ਹਿੱਲ ਰਿਹਾ ਹੈ? ਰਾਤ ਨੂੰ ਬਾਰਾਂ ਵਜੇ ਮਿੰਟੂ ਫੇਰ ਆਵਾਜ਼ ਸੁਣਦਾ ਹੈ, "ਮੇਰਾ ਦੋਸਤ ਬਣ ਜਾ, ਮਿੰਟੂ।" ਮਿੰਟੂ ਕੰਬ ਜਾਂਦਾ ਹੈ। ਉਹ ਟੈਡੀ ਨੂੰ ਚੁੱਕਦਾ ਹੈ ਤੇ ਵੇਖਦਾ ਹੈ, ਉਸਦੀ ਅੱਖ ਵਿੱਚ ਨੀਲੀ ਚਮਕ ਨਿਕਲ ਰਹੀ ਸੀ। ਮਿੰਟੂ ਡਰ ਕੇ ਚਾਦਰ 'ਚ ਲੁਕ ਜਾਂਦਾ ਹੈ। ਅਗਲੇ ਦਿਨ ਮਿੰਟੂ ਟੈਡੀ ਨੂੰ ਸਕੂਲ ਲੈ ਜਾਂਦਾ ਹੈ ਤੇ ਆਪਣੇ ਦੋਸਤ ਗੱਗੀ ਨੂੰ ਦਿਖਾਉਂਦਾ ਹੈ। ਗੱਗੀ ਜਿਵੇਂ ਹੀ ਟੈਡੀ ਨੂੰ ਹਿਲਾਉਂਦਾ ਹੈ, ਟੈਡੀ ਦੀ ਪਿੱਠੋਂ ਇੱਕ ਬਟਨ ਨਿਕਲਦਾ ਹੈ। ਗੱਗੀ ਉਸ ਨੂੰ ਦਬਾਉਂਦਾ ਹੈ ਤੇ ਟੈਡੀ ਬੋਲਦਾ ਹੈ, "ਹੈਲੋ ਮਿੰਟੂ, let's play." Mintu ਚੀਕਦਾ ਹੈ, "ਓਏ, ਤੂੰ ਬੋਲ ਰਿਹਾ ਸੀ?" ਗੱਗੀ ਹੱਸਦਿਆਂ ਕਹਿੰਦਾ, "ਹਾਂ ਬੇਵਕੂਫੇ, ਇਹ ਵਾਇਸ ਰਿਕਾਰਡ ਟੁਆਏ ਹੈ। ਦੂਜੇ ਬੱਚਿਆਂ ਨੇ ਡਰਾਉਣੀ ਰਿਕਾਰਡਿੰਗ ਕਰਕੇ ਰੱਖੀ ਹੋਈ ਸੀ।" ਮਿੰਟੂ: "ਓ ਹੋ, ਮੈਂ ਤਾਂ ਰਾਤ ਨੂੰ ਸਮਝਿਆ ਭੂਤ ਆ ਗਿਆ।" ਦੋਵੇਂ ਹੱਸ-ਹੱਸ ਕੇ ਲੋਟ-ਪੋਟ ਹੋ ਰਹੇ ਸੀ। ਮੋਰਲ ਸਿੱਖਿਆ: ਮਿੰਟੂ ਨੂੰ ਸਿੱਖ ਮਿਲੀ, ਡਰ ਅਕਸਰ ਉਸ ਚੀਜ਼ ਤੋਂ ਲੱਗਦਾ ਹੈ ਜਿਸਦੀ ਸੱਚਾਈ ਨਹੀਂ ਪਤਾ ਹੁੰਦੀ। ਸੱਚਾਈ ਜਾਣ ਕੇ ਡਰ ਹਵਾ ਹੋ ਜਾਂਦਾ ਹੈ। ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ Moral Story ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।